ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, welcome ਕਰਦੇ ਆ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਸੁਧਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਤੇ ਵੀਰ ਅੱਜ ਲਿਆਇਆ ਦੋ ਤੋਕੜਾਂ ਗੱਬਣਾ ਤੇ ਇੱਕ ਤਾਜੀ ਸੂਈ ਤੇ ਦੋ ਕੱਲੀਆਂ ਤੋਕੜਾਂ ਜੀ। ਤੇ ਟੌਪ ਦੀਆਂ ਵੈੜਾਂ ਬਹੁਤ ਹੀ ਚੰਗੀਆਂ, ਸੋਹਣੀਆਂ, ਸੁਨੱਖੀਆਂ। ਮੁੱਲ ਜਿਹੜੇ ਹੈਗੇ ਆ ਦਸ ਹਜ਼ਾਰ ਤੋਂ ਲੈ ਕੇ ਤੇ ਅਠਾਰਾਂ ਹਜ਼ਾਰ ਤੱਕ ਵੀਰ ਦੇ ਮੁੱਲ ਹੋਣਗੇ, ਚੰਗੀਆਂ ਸੋਹਣੀਆਂ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ ਭਾਈ, ਤੁਸੀਂ ਸੁਣਾਓ?
ਅੱਜ ਕਿੰਨੀਆਂ?
ਵੀਰੇ ਪੰਜ ਆ ਆਪਣੇ ਕੋਲ ਅੱਜ।
ਪੰਜ?
ਹਾਂਜੀ।
ਠੀਕ ਆ, ਤੇ ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਵੀਰ ਜੀ, ਨਾਮ ਮੇਰਾ ਗਿਆਨ ਸਿੰਘ।
ਹਾਂਜੀ।
ਪਿੰਡ ਸੁਧਾਰ ਰਾਜਪੂਤਾਂ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਤੇ ਪਹਿਲਾ ਮਾਲ ਕਿੱਥੇ ਘੱਲਤਾ ਜੀ?
ਮੈਂ ਨਾ ਕੋਈ ਦੂਰ ਗਿਆ, ਕੋਈ ਲਾਗੇ ਗਿਆ।
ਠੀਕ ਹੈ, ਸਾਰੀਆਂ ਵੇਗੀਆਂ ਕਿ ਹੈਗੀ ਕੋਈ?
ਉਸ ਤੋਂ ਬਾਅਦ ਬਾਈ ਦੋ ਤਿੰਨ ਹੋਰ ਵੇਚਤੀਆਂ ਆਪਾਂ।
ਅੱਛਾ।
ਹਾਂਜੀ, ਆਹ ਤਾਂ ਨਵਾਂ ਆਇਆ, ਕੱਲ ਹੀ ਆਇਆ ਮਾਲ ਇਹ।
ਸਾਰਾ ਹੀ ਮਾਲ ਕੱਲ ਦਾ ਆਇਆ ਹੈ?
ਹਾਂ, ਉਹ ਪਰਸੋਂ ਆਈ ਆ, ਆਹ ਆਪਣੇ ਘਰ ਦੀ ਗਾਈ ਆੜੀ।
ਠੀਕ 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 ਆ।
ਤੇ ਘਰ ਦੀ ਵੀ ਕਦੀ ਵੀਹ ਪੰਜੀ ਦਿਨ ਹੋ ਗਿਆ ਇਹਨੂੰ।
ਠੀਕ ਹੈ ਜੀ, ਤੇ ਨਾਮ ਦੱਸ ਦਿਓ ਵੀਰ ਜੀ ਆਪਣਾ।
ਬਾਕੀ ਚਾਰ ਗਾਵਾਂ ਕੱਲ ਹੀ ਆਈਆਂ। ਨਾ ਭਾਈ ਗਿਆਨ ਸਿੰਘ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਬਾਹਠ ਚੁਰਾਸੀ ਦੋ ਉਣਹੱਤਰ।
ਠੀਕ ਆ।
ਅਠਾਨਵੇਂ ਸੱਤ ਬਾਹਠ ਚੁਰਾਸੀ ਦੋ ਉਣਹੱਤਰ।
ਠੀਕ ਹੈ ਜੀ, ਤੇ ਤੋਕੜਾਂ ਗੱਬਣਾ ਕਿੰਨੀਆਂ ਅੱਜ?
ਦੋ ਆ ਵੀਰੇ।
ਦੋ।
ਹਾਂਜੀ।
ਤੇ ਪਹਿਲਾਂ ਤੋਕੜ ਗੱਬਣ ਤੋਂ ਸ਼ੁਰੂਆਤ ਕਰੀਏ।
ਹਾਂਜੀ।
ਕਿੰਨਾ ਦੁੱਧ ਇਹਦੇ ਕੋਲ?
ਵੀਰ ਮੇਰਾ ਕਹਿਣ ਨੂੰ ਜਿੰਨਾ ਮਰਜ਼ੀ ਕਹਾਂ, ਜਿਹੜਾ ਲੀਟਰ ਮਾਰ ਕੇ ਮੈਂ ਨਹੀਂ ਲੈਣਾ ਨਾ।
ਹਾਂ।
ਤਿੰਨ ਕਿਲੋ ਆ।
ਤਿੰਨ ਕਿਲੋ। ਤੋਰ ਲਾ ਵੀਰ ਇਹਨੂੰ। ਆਹ ਵੇਖੋ, ਤਿੰਨ ਕਿਲੋ ਦੁੱਧ। ਤੇ ਗੱਬਣ ਕਿੰਨੇ ਚਿਰ ਦੀ ਆ?
ਢਾਈਆਂ ਮਹੀਨਿਆਂ ਦੀ।
ਢਾਈਆਂ ਮਹੀਨਿਆਂ ਦੀ ਗੱਬਣ, ਤੇ ਵੱਛੀ ਵੀ ਮਗਰ ਹੈਗੀ ਜੀ ਇਹਦੇ।
ਹਾਂ ਹਾਂ ਮੱਛੀ ਹੈਗੀ।
ਆਹ ਵੇਖੋ, ਕਰੋ ਚੈੱਕ। ਆਹ ਵੱਛੀ ਜੇ ਇਹਦੀ, ਆਹ ਵਾਲੀ।
ਆਹ ਵੱਛੀ।
ਆਹ ਵੇਖੋ, ਸ਼ਾਹੀ ਵਾਲ ਵੈੜ ਆ, ਜਿਆਦੀ ਵੱਡੀ ਨਹੀਂ ਗੀ।
ਮੂੰਹ ਜਰਸੀ ਵਾਲਾ ਵੇਖੋ।
ਮੂੰਹ ਜਰਸੀ ਵਾਲਾ। ਆਹ ਵੇਖੋ ਜੀ, ਜਿਆਦਾ ਵੱਡਾ ਕੱਦ ਨਹੀਂਗਾ, ਨਾਰਮਲ ਜਿਹਾ ਕੱਦ ਆ, ਜਿੱਡਾ ਕਿ ਜਰਸੀਆਂ ਦਾ ਕੱਦ ਹੁੰਦਾ ਉਹ ਤੋਂ ਵੀ ਥੋੜਾ ਛੋਟਾ ਹੀ ਲੱਗਣ ਡਿਆ ਮੈਨੂੰ। ਆਹ ਵੇਖੋ।
ਸੱਜਰ ਨੇ ਵੀਰ ਜੀ ਦੁੱਧ ਕਿੰਨਾ ਕੁ ਚਵਾਇਆ ਇਹਨੇ?
ਵੀਰ ਜੀ ਘਰ ਵਾਲੇ ਕਹਿੰਦੇ ਬਾਰਾਂ ਕਿਲੋ ਚ ਆਇਆ।
ਠੀਕ ਆ।
ਹਾਂਜੀ, ਨਾਰਮਲ ਸੇਵਾ ਦੇ।
ਤੇ ਥਣਾ ਦੀ ਥਣਾ ਦੀ ਕੋਈ ਬਾਤ ਘਾਟ?
ਨਾ ਨਾ ਵੀਰੇ, ਗਾੜ ਨਾ ਗਾੜ, ਪਛਾੜ ਨਾ ਪਛਾੜ।
ਠੀਕ ਆ ਜੀ। ਤੇ ਮੁੱਲ ਇਹਦਾ ਕਿੰਨਾ ਕਰਨਾ?
ਮੁੱਲ ਵੀਰੇ ਦੇਣ ਲੈਣ ਵਾਲਾ ਹੀ ਆ, ਮੁੱਲ ਇਹਦਾ ਵਾ ਸਾਢੇ ਦਸ ਹਜ਼ਾਰ।
ਠੀਕ ਆ।
ਢਾਈਆਂ ਮਹੀਨੇ ਦੇ ਗੱਭਣਿਆ, ਤਿੰਨ ਕਿਲੋ ਦੁੱਧ ਜਿਹੜਾ ਦੁੱਧ ਹੈਗਾ ਜਿਹੜਾ ਤੇ ਮਿਲਦੀ ਵੀਰ ਵੱਛੀ ਦੇ ਨਾਲ, ਉਹਦਾ ਨਹੀਂ ਮਿਲਦੀ।
ਠੀਕ ਆ। ਰੱਸੀ ਪਾ ਕੇ।
ਹਾਂ, ਰੱਸੀ ਵੱਛੀ ਛੱਡ ਕੇ ਰੱਸੀ ਪਾ ਕੇ ਵੱਛੀ ਗਾੜੀ ਬੰਨ੍ਹਣੀ।
ਠੀਕ ਆ ਜੀ, ਸਹੀ ਆ।
ਹਾਂਜੀ
ਤੇ ਮਾਣ ਤਾਣ ਕਰ ਦੇਗਾ ਮੌਕੇ ਤੇ?
ਹਾਂ, ਪੰਜ ਸੌ ਰੁਪਏ ਛੋਟ ਕਰ ਦਾਂਗੇ ਵੀਰੇ।
ਦਸ ਹਜ਼ਾਰ ਦੀ ਪੂਰੇ ਦੀ ਆ।
ਹਾਂ
ਵੇਖੋ ਜੀ, ਠੀਕ ਆ, ਬਹੁਤ ਹੀ ਸੋਹਣੀ ਆ। ਤੇ ਸੱਜਰ ਨੇ ਬਾਰਾਂ ਕਿਲੋ ਦੁੱਧ ਚਵਾਇਆ ਹਨਾ ਇਹਨੇ।
ਹਾਂਜੀ ਹਾਂਜੀ,
ਤੁਹਾਡੀ ਚੈੱਕ ਪਾਸ ਆ?
ਮੈਂ ਕਰਾਈ, ਕੱਲ ਕਰਾਈ, ਆਹ ਲਿਫਾਫਾ ਪਿਆ ਜੇ,
ਜਿੰਨੇ ਖੜਨੀ ਉਹ ਵੀ ਚੈੱਕ ਕਰਾ ਲਏ ਆਪਣੀ ਹਨਾ।
ਆਹ ਲਿਫਾਫਾ ਪਿਆ, ਕੱਲ ਹੀ ਕਰਾਈ ਜੀ।
ਆ ਪਿਆ ਜੀ। ਚੱਲ ਕੋਈ ਨਹੀਂ, ਅਗਲੇ ਨੇ ਲਿਫਾਫੇ ਤੇ ਨਹੀਂ ਰਹਿਣਾ, ਚੈੱਕ ਕਰਾ ਕੇ ਵੇਖਣੀ ਆ।
ਨਹੀਂ ਦੇਣੀ ਚੈੱਕ ਕਰਾ ਕੇ ਭਾਜੀ ਆਪਾਂ, ਉਹਦਾ ਦੇਣੀ ਨਹੀਂ ਗੀ।
ਹਾਂਜੀ ਹਾਂਜੀ। ਤੇ ਆਹ ਦੂਜੇ ਨੰਬਰ ਵਾਲੀ?
ਇਹ ਤੋਕੜਿਆ।
ਠੀਕ ਆ।
ਹਾਂਜੀ,
ਤੇ ਦੁੱਧ?
ਦੁੱਧ ਦੇ ਇਸ ਟਾਈਮ ਸਾਢੇ ਪੰਜ ਕਿਲੋ ਆ।
ਸਾਢੇ ਪੰਜ ਕਿਲੋ ਦੁੱਧ।
ਜਿਹੜਾ ਮੈਂ ਚੋਇਆ ਵਾ ਜਿਹਦੇ ਕੋਲ ਲਿਆਂਦੀ ਉਹ ਸੱਤ ਕਿਲੋ ਕਹਿੰਦਾ, ਜਿਹੜਾ ਮੈਂ ਚੋਇਆ ਉਹ ਸਾਢੇ ਪੰਜ ਕਿਲੋ ਹੈਗਾ।
ਠੀਕ ਆ।
ਹਾਂ, ਇਹ ਨਹੀਂ ਪਤਾ ਭਾਜੀ
ਟੀਕਾ ਲੱਗਾ ਗਾਂ ਕਿ ਨਹੀਂ? ਤੋਰ ਲਾ ਇਹਨੂੰ ਵੀਰ,
ਹੈ ਮਦਰੇ ਕਰਦੀ ਬਹੁਤੀ ਸੋਹਣੀ ਮੇਰਾ ਵੀਰ ਦੇ।
ਇਹਨੂੰ ਹੀ ਤੋਰ ਦੇ। ਥਣ ਬੜਾ ਸੋਹਣਾ ਲੱਗਾ ਜੀ ਇਹਨੂੰ, ਆਹ ਵੇਖੋ, ਕਰੋ ਚੈੱਕ। ਬਾਕੀ ਪੰਜ ਕਿਲੋ ਦੁੱਧ ਜਿਹੜਾ ਇਹਦੇ ਕੋਲ ਹੈਗਾ ਜੀ। ਵੇਖੋ, ਆ ਜਾ ਵੀਰ।
ਸਾਢੇ ਪੰਜ ਕਿਲੋ।
ਸਾਢੇ ਪੰਜ ਕਿਲੋ।
ਹਾਂ, ਦੁੱਧੋਂ ਵਾਜੂਗੀ, ਇਹ ਕੱਲ ਆਈ ਆਪਣੇ ਕੋਲ।
ਠੀਕ ਆ ਜੀ, ਠੀਕ ਆ, ਕਰੋ ਚੈੱਕ। ਥਣ ਥੁਣ ਸੋਹਣਾ ਲੱਗਾ ਇਹਨੂੰ ਵੀ। ਬਾਕੀ ਇਹ ਇਹ
ਐ ਠੰਡੀ, ਰੱਸੀ ਰੁੱਸੀ ਨਹੀਂ ਪਾਉਣੀ, ਇਦਾਂ ਮਿਲਦੀ,
ਪੱਠੇ ਇਹਨਾਂ ਨੇ ਵੀ ਜ਼ਿਆਦੇ ਨਹੀਂ ਖਾਣੇ, ਨਿੱਕੀਆਂ ਨਿੱਕੀਆਂ ਤੇ ਹੈਗੀਆਂ ਵਿਚਾਰੀਆਂ।
ਕੋਈ ਰੱਸੀ ਨਹੀਂ ਪਾਉਣੀ ਇਹਨੂੰ, ਇਦਾਂ ਹੀ।
ਹਾਂਜੀ ਹਾਂਜੀ, ਠੀਕ ਆ।
ਹਾਂ, ਮੁੱਲ ਵੀਰੇ ਦਾ ਚੌਦਾਂ ਹਜ਼ਾਰ ਰੁਪਈਆ, ਸਿਰਫ ਰੁਪਈਆ ਪੰਜ ਸੌ ਛੋਟ।
ਤੇ ਮੁੱਲ ਵੀਰ ਕਿੰਨਾ ਕਰਨਾ ਇਹਦਾ? ਮਾਣ ਤਾਣ ਸਾਢੇ ਤੇਰਾਂ ਹਜ਼ਾਰ ਦੀ।
ਹਾਂ,
ਠੀਕ ਆ। ਤੇ ਸੱਜਰ ਨੇ ਇਹਨੇ ਕਿੰਨਾ ਕੁ ਚਵਾਇਆ ਦੁੱਧ?
ਘੱਟੋ ਘੱਟ ਬਾਰਾਂ ਲੀਟਰ ਚ ਹੋਇਆ ਹੋਊ ਭਾਜੀ ਇਹਨੇ।
ਠੀਕ ਆ ਜੀ। ਆ ਥਣ ਬੜਾ ਸੋਹਣਾ ਲੱਗਾ ਜੀ ਇਹਦਾ, ਵੇਖੋ ਥਣ ਦੀ ਕੁਆਲਿਟੀ ਚੰਗੀ। ਥਣ ਥਣਾਂ ਦੀ ਬਾਤ ਘਾਟ ਨਹੀਂ ਕੋਈ ਹੈਗੀ?
ਨਾ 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 ਨਾ, ਵੇ ਹੁਣ ਛੱਡਾ ਵੇ।
ਹਾਂਜੀ ਹਾਂਜੀ ਹਾਂਜੀ। ਤੀਜੇ ਨੰਬਰ ਵਾਲੀ ਆ ਜਿਹੜੀ
ਇਹ ਵੀ ਤੋਕੜ ਗੱਭਣੇ ਆ।
ਤੋਕੜ ਗੱਬਣ, ਇਹ ਜਰਸੀ ਆ ਕਿ ਸਾਹੀਵਾਲ?
ਹਾਂ, ਸ਼ਾਹੀ ਯਾਰ ਠੰਡੀ ਆ ਇਹ।
ਤੋਰ ਲਾ ਹਾਂ ਵੀਰ ਇਹਨੂੰ ਵੀ। ਦੁੱਧ ਕਿੰਨਾ ਇਹਦੇ ਕੋਲ ਆ ਇਸ ਟਾਈਮ ਤੇ?
ਜਿਹੜਾ ਮੈਚ ਹੋਇਆ ਚਾਰ ਕਿਲੋ ਆ।
ਚਾਰ ਕਿਲੋ ਦੁੱਧ।
ਹੂੰ, ਦੁੱਧ ਇਹ ਕਰ ਜੂਗੀ, ਜ਼ਿਆਦਾ ਨਹੀਂ, ਅੱਠ ਨੌ ਲੀਟਰ ਦੁੱਧ ਕਰ ਜਾਊਗਾ।
ਠੀਕ ਆ, ਠੀਕ ਆ।
ਹਾਂ, ਕਿਉਂਕਿ ਘਰ ਥੋੜਾ ਪੱਧਰਾ ਇੱਥੋਂ ਆਈ ਹੈ।
ਗੱਬਣ ਕਿੰਨੇ ਚਿਰ ਦੀ ਹੈ?
ਇਹ ਵੀਰ ਚਾਰ ਮਹੀਨੇ ਹੋ ਗਏ, ਪੰਜ ਮਹੀਨੇ ਜਾਣ ਡਈ ਹੈ।
ਅੱਛਾ ਜੀ,
ਹੂੰ
ਪੰਜਵੇਂ ਮਹੀਨੇ ਲੱਗ ਗਿਆ ਇਹਨੂੰ, ਚਾਰ ਮਹੀਨੇ ਕੰਪਲੀਟ ਹੋ ਗਏ ਆ।
ਹਾਂ, ਪੰਜਵੇਂ ਮਹੀਨੇ ਦੇ ਪੰਜ ਸੱਤ ਦਿਨ ਉੱਤੇ ਹੋ ਗਏ ਆ।
ਆਹ ਵੇਖੋ। ਠੀਕ ਹੈ ਜੀ, ਆ ਜਾਓ।
ਬਾਕੀ ਹੈ ਤਗੜੀ ਹੈ, ਕੋਈ ਨਿੱਕੀ ਨਹੀਂ ਗੀ।
ਵੱਡੀ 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 ਹੈ ਜੀ, ਸਾਹੀਵਾਲ ਜਰਸੀ ਕ੍ਰੋਸ ਜੀ ਆ।
ਸ਼ਾਹੀ ਆ ਰਿਹਾ। ਇਹ ਥਾਂ ਜਿਹੜਾ ਚੜਿਆ ਪਹਿਲੇ ਸੂਏ ਚੜਿਆ, ਦੂਜੇ ਸੂਏ ਵਾਸਤੇ ਗੱਭਣਿਆ ਗੜੀ।
ਠੀਕ ਆ।
ਇੱਕ ਥਣ ਤੋਂ ਤਿੱਲੜ,
ਤਿੱਲੜ ਤਿੱਲੜ ਅਗਲਾ
ਅਗਲੇ ਥਣ ਦੀ ਬਹਿਣੀ ਤੋਂ ਉਲਟੇ ਬੰਨੇ ਵਾਲਾ ਤਿੱਲੜ ਆ ਜੀ ਇਹਦਾ।
ਹਾਂਜੀ
ਆਹ ਵੇਖੋ, ਕਰੋ ਚੈੱਕ। ਸੱਜਰ ਨੇ ਵੀਰ ਜੀ ਇਹਨੇ ਕਿੰਨਾ ਕੁ ਦੁੱਧ ਚਵਾਇਆ?
ਭਾਜੀ ਤਿੰਨਾਂ ਥਾਂ ਜੋ ਪਹਿਲਾਂ ਨੇ ਹੀ ਅਠਾਰਾਂ ਉੱਨੀ ਕਿਲੋ ਜਵਾਇਆ।
ਠੀਕ ਆ, ਸਹੀ ਆ।
ਹਾਂ
ਤੇ ਐਰਕਾਂ ਚੰਗਾ ਚਵਾਊ ਫੇ।
ਬਾਕੀ ਠੰਡੀ ਜਾਵੇ ਹੈ ਸ਼ਾਹੀ ਯਾਰ, ਪਰ ਹੈ ਠੰਡੀ।
ਮੁੱਲ ਕਿੰਨਾ ਕਰਨਾ ਇਹਦਾ?
ਇਹਦਾ ਵੀਰ ਦੇਣ ਲੈਣ ਸੋਲਾਂ ਹਜ਼ਾਰ ਰੁਪਈਆ,
ਮਾਣ ਤਾਣ ਕਰ ਦੇਂਗੇ ਮੌਕੇ ਤੇ?
ਰੁਪਈਆ ਪੰਜ ਸੌ ਛੋਟ ਹੋਣੀ ਚਾਹੀਦਾ।
ਠੀਕ ਆ ਜੀ।
ਹਾਂ
ਆਹ ਵੇਖੋ, ਚੰਗੀ ਆ, ਸੋਹਣੀ ਆ, ਥਣ ਵੀ ਸੋਹਣਾ ਲੱਗਾ ਜੀ।
ਹੈ ਸ਼ਾਹੀ ਯਾਰ, ਦੁੱਧ ਵੀ ਐ ਸੰਘਣਾ ਮੱਝਾਂ ਵਰਗਾ, ਇਹ ਰੱਸੀ ਨਹੀਂ ਪਾਉਣੀ ਇਦਾਂ ਮਿਲਦੀ ਹੈ।
ਹਾਂਜੀ ਹਾਂਜੀ ਹਾਂਜੀ, ਠੰਡੀ ਧੀਰੀ ਪੂਰੀ। ਆਹ ਜਿਹੜੀ ਆ
ਇਹ ਵੀਰ ਸੱਜਰ ਸੂਈ ਆ, ਇਹਨੂੰ ਸੂਈ ਨੂੰ ਘੱਟੋ ਘੱਟ ਵੀਹ ਬਾਈ ਦਿਨ ਹੋ ਗਏ ਆ।
ਸੱਜਰ ਸੂਈ, ਦੁੱਧ
ਦੁੱਧ ਸਾਢੇ ਚਾਰ ਕਿਲੋ।
ਸਾਢੇ ਚਾਰ ਕਿਲੋ ਦੁੱਧ। ਹਵਾਨਾ ਤੇ ਬਹੁਤ ਵੱਡਾ ਲੱਗਾ ਇਹਨੂੰ।
ਮੈਂ ਨਾ ਛੱਡ ਗੱਲ ਦੇ ਇਹਦੇ
ਠੀਕ ਆ, ਤੋਰ ਲਾ ਵੀਰ ਇਹਨੂੰ ਵੀ।
ਹਵਾਨਾ ਦੇ ਏਡਾ ਲੱਗਾ ਕੋਈ ਗੱਲ ਨਹੀਂ ਕਰਨ ਵਾਲੀ।
ਹਾਂਜੀ ਹਾਂਜੀ। ਦੁੱਧ ਸਾਢੇ ਚਾਰ ਕਿਲੋ,
ਸਾਢੇ ਚਾਰ ਕਿਲੋ ਮੈਂ ਚੋਣਾ ਨੂੰ ਤਿੰਨ ਟਾਈਮ ਆ,
ਤਿੰਨ ਟਾਈਮ ਸਾਢੇ ਚਾਰ ਕਿਲੋ ਦੁੱਧ ਚੋਣਾ।
ਸਾਢੇ ਚਾਰ ਕਿਲੋ
ਇੱਕ ਟਾਈਮ ਦਾ ਸਾਢੇ ਚਾਰ ਕਿਲੋ, ਤਿੰਨਾਂ ਟਾਈਮਾਂ ਦਾ ਸਾਢੇ ਚਾਰ ਕਿਲੋ।
ਤਿੰਨਾਂ ਟਾਈਮਾਂ ਦਾ।
ਆਹ ਵੇਖੋ ਜੀ, ਬਾਕੀ ਹਵਾਨਾ ਵਾਹਵਾ ਵੱਡਾ ਵਾ, ਦੁੱਧ ਥੋੜਾ ਘੱਟ ਦੱਸਦਾ ਵੀਰ, ਪਤਾ ਨਹੀਂ ਕੀ ਚੱਕਰ ਜੇ।
ਹਾਂਜੀ
ਆਹ ਵੇਖੋ ਜੀ, ਆ ਜਾ ਮੋੜ ਲਿਆ।
ਆਏ ਲੰਘੇ ਲੰਘੇ ਕੋਈ ਗੱਲ ਨਹੀਂ
ਆਹ ਵੇਖੋ ਜੀ, ਕਰ ਲਓ ਚੈੱਕ। ਓਹੋ, ਕਿੰਨਾ ਮੁੱਲ ਕਰਨਾ ਵੀਰ ਜੀ ਇਹਦਾ?
ਵੀਰ। ਮੁੱਲ ਤੇ ਇਹਦਾ ਜਾਇਜ਼ ਹੀ ਆ ਮੇਰਾ ਵੀਰ, ਖੜੇ ਨੂੰ ਉਹੋ ਜਿਹੇ ਦੁੱਧੋਂ ਤੋੜ ਲੈਣੀ ਆ, ਕਿਉਂਕਿ ਇੱਕ ਥਾਂ ਤੋਂ ਤੇ ਲੜਿਆ ਵੀ ਧਾਰਾਂ ਆਉਂਦੀਆਂ ਆਉਂਦੀਆਂ ਦਸ ਕੁ ਆਉਂਦੀਆਂ ਧਾਰਾਂ ਬਸ ਪਿਛਲੇ ਤੋਂ ਆਹ ਥਾਣੇ ਆ।
ਅੱਛਾ ਅੱਛਾ, ਥਣ ਤੋਂ ਠੀਕ ਆ, ਅਗਲੇ ਤੋਂ ਪਿਛਲੇ ਤੋਂ? ਅੱਛਾ, ਪਿਛਲੇ ਥਣ ਤੋਂ ਤਿੱਲੜਿਆ।
ਹਾਂ ਆਹ ਧਾਰਾਂ ਆਉਂਦੀਆਂ ਵਾ ਆਉਂਦੀਆਂ ਪਰ ਦਸ ਕੀ ਆ, ਕੋਈ ਨਾੜ ਨਹੀਂ ਕੋਈ ਗਿਲਟੀ ਨਹੀਂ ਵਿੱਚ ਇਹਦੇ।
ਠੀਕ ਠੀਕ ਆ, ਧਾਰ ਆਉਂਦੀ ਹੈ, ਦਸ ਕੁ ਧਾਰਾਂ ਆਉਂਦੀਆਂ। ਦੁੱਧੋਂ ਵਾਜੂਗੀ ਥੋੜਾ ਬਹੁਤਾ ਕਿ ਨਹੀਂ?
ਇਹ ਤਾਂ ਵੀ ਜੇ ਜੇ ਕਿਸੇ ਕੋਲ ਤਜਰਬਾ ਹੈਗਾ ਉਹ ਤਾਂ ਲਊ ਵਧਾ, ਨਹੀਂ ਤਾਂ ਆਪਾਂ ਜਿਹੜਾ ਪੈਸੇ ਲੈਣੇ ਉਹ ਦੁੱਧ ਸਾਢੇ ਚਾਰ ਪੰਜ ਕਿਲੋ ਦੇ ਲੈਣੇ ਬਸ।
ਠੀਕ ਆ, ਠੀਕ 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 ਆ, ਠੀਕ ਆ
ਉਹ ਵੱਛੀ ਇਹਦੇ ਮਗਰ ਆ, ਸੱਜਰ ਸੂਈ ਆ, ਮੈਲੇ ਦੀਆਂ ਵੀਡੀਓ ਮੇਰੇ ਕੋਲ ਪਈਆਂ ਵਾ ਜਿਹੜੇ ਮੈਲਾ ਮਾਰਦੀ ਆ ਵੱਛੀ ਡੱਬੀ।
ਠੀਕ ਆ। ਵੱਛੀ ਆ ਵਾ, ਆ ਵੱਛੀ ਇਹਦੀ।
ਹਾਂ
ਠੀਕ ਹੈ ਜੀ, ਤੇ ਦੱਸੋ ਫੇਰ।
ਇਹਦਾ ਦੇਣ ਲੈਣੀ ਵੀਰ ਜਿਹੜਾ ਲੈਣਾ ਦੇਣਾ ਤੇਰਾਂ ਹਜ਼ਾਰ ਰੁਪਈਆ, ਤੇਰਾਂ ਹਜ਼ਾਰ ਚ ਪੰਜ ਸੌ ਰੁਪਈਆ ਛੋੜ ਕੇ ਸਾਢੇ ਬਾਰਾਂ ਹਜ਼ਾਰ ਦੇਣੀ ਆ।
ਠੀਕ ਆ,
ਦੁੱਧ ਆਪਾਂ ਉਸੇ ਦੁੱਧ ਦੇ ਪੈਸੇ ਲੈਣੇ ਜਿਹੜਾ ਦੁੱਧ ਹੈਗਾ ਥੱਲੇ ਦੇ।
ਠੀਕ ਹੈ ਜੀ। ਆਹ ਵੇਖੋ,
ਜੇ ਤਾਂ ਕੋਈ ਮੇਰਾ ਵੀਰ ਤੋੜ ਸਕਦਾ ਇਹਨੂੰ ਤੇ ਲੈ ਜੇ, ਜੇ ਕੋਈ ਨਹੀਂ ਤੋੜ ਸਕਦਾ ਇੱਥੇ ਵੱਜੀ ਆ। ਹਾਂ
ਠੀਕ ਹੈ ਜੀ, ਠੀਕ ਹੈ, ਸਹੀ ਆ। ਤੇ ਅਗਲੀ ਜਿਹੜੀ
ਉਹ ਵੀਰ ਤੋਕੜ ਉਹ ਵੀ ਵੱਡੀ, ਦੁੱਧ ਉਹਦੇ ਕੋਲ ਅੱਠ ਕਿਲੋ ਆ।
ਤੋਕੜ, ਦੁੱਧ ਕੱਦ ਕਾਠ ਇਹਦਾ ਵਾ ਵੱਡਾ ਨਾ।
ਮੈਂ ਨਾ ਤਗੜਾ ਕੇ ਗਾਂ ਹੀ ਚੰਗੀ ਆ ਤੇ
ਜੀ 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 ਜੀ, ਲੈ ਜਾ ਵੀਰੇ ਨੂੰ ਤੋਰ ਦੇ। ਦੁੱਧ ਕਿੰਨਾ ਹੋਣਾ? ਅੱਠ ਕਿਲੋ।
ਅੱਠ ਕਿਲੋ।
ਠੀਕ ਆ, ਅੱਠ ਕਿਲੋ ਦੁੱਧ।
ਆਹ ਵੇਖੋ ਜੀ, ਪੂਰੇ ਵੱਡੇ ਕੱਦ ਦੀ ਮਾਲਕ, ਬੇਲ ਵੀ ਕਾਫੀ ਲੰਬੀ ਆ।
ਇਹਨੂੰ ਵੀ ਟੀਕਾ ਵੀ ਲੱਗਾ ਜੀ।
ਅੱਛਾ, ਟੀਕਾ ਵੀ ਲੱਗਾ ਹੋਇਆ ਇਹਨੂੰ।
ਨੌਂ ਤੇ ਦਸ ਤਰੀਕ ਦਾ ਦੋ ਟੀਕੇ ਲੱਗੇ ਆ। ਉਹ ਵੀਰ ਨੇ ਦਵਾਈ ਭਰਵਾ ਕੇ ਫੇਰ ਟੀਕਾ ਲਾਇਆ ਇਹਨੂੰ।
ਠੀਕ ਹੈ ਜੀ।
ਹਾਂ, ਤੇ ਮਹਾਰਾਜ ਕਿਰਪਾ ਕਰੇ ਗਾਈ ਨੇ ਸੌ ਪਰਸੈਂਟ ਸੋਨਾ ਨਿਕਲ ਆਉਣਾ।
ਹੁਣ ਤਾਂ ਤੁਸੀਂ ਉਹ ਮੁੱਲ ਲੈਣਾ ਜਿਹੜਾ ਦੁੱਧ ਆ।
ਹਾਂ ਹਾਂ, ਨਹੀਂ ਆਪਾਂ ਅੱਠ ਕਿਲੋ ਦੁੱਧ ਲੈਣਾ ਬਸ ਮੁੱਲ।
ਠੀਕ ਆ।
ਹਾਂ, ਆਪਾਂ ਨੂੰ ਮੁੱਲ ਉਹੀ ਲੈਣਾ ਵੀ ਜਿਹੜਾ ਤੋਕੜਾਂ ਦਾ ਹੀ।
ਠੀਕ ਆ।
ਬਾਕੀ ਮਹਾਰਾਜ ਕਿਰਪਾ ਕਰੇ ਗਾਈ ਨੇ ਸੌ ਪਰਸੈਂਟ ਸੋਨਾ ਨਿਕਲਣਾ ਨਿਕਲਣਾ।
ਸੱਜਰ ਨੇ ਵੀਰ ਕਿੰਨਾ ਕੁ ਚਵਾਇਆ ਇਹਨੇ?
ਘੱਟੋ ਘੱਟ ਵੀਰ ਬਾਈ ਵੀਹ ਬਾਈ ਲੀਟਰ।
ਠੀਕ ਹੈ ਜੀ।
ਹਾਂ, ਠੰਡੀਆਂ ਮੈਂ ਨਾ ਕਿਆ ਹੀ ਬਾਤ ਹੈ, ਠੰਡੀਆਂ ਬਹੁਤ ਜ਼ਿਆਦੀਆਂ।
ਬਾਕੀ ਥਾਣ ਥੁਣ ਓਕੇ ਤੇ? ਆਹ ਵੇਖੋ ਜੀ, ਥਾਣ ਬੜਾ ਸੋਹਣਾ ਲੱਗਾ ਜੀ। ਤੇ ਮੁੱਲ
ਮੁੱਲ ਵੀਰ ਇਹਦਾ ਦੇਣਾ ਅਠਾਰਾਂ ਹਜ਼ਾਰ ਰੁਪਈਆ,
ਮਾਨਦਾਨ?
ਉਹ ਪੰਜ ਸੌ ਰੁਪਈਆ।
ਠੀਕ ਆ।
ਹਾਂ, ਬਸ ਚੜ੍ਹਦੀ ਕਲਾ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਕੋਈ ਮੇਰਾ ਵੀਰਾ ਤਸੱਲੀ ਕਰਕੇ ਖੜੇ, ਜਿਵੇਂ ਤੋਕੜਾਂ ਕੱਢਣਾ ਜਾਂ ਤੇ ਮੇਰੇ ਘਰ ਚੈੱਕ ਪਾਸ ਕਰਾ ਲੇ, ਤੇ ਜੇ ਨਹੀਂ ਤਾਂ ਆਪਣੇ ਘਰ ਜਾ ਕੇ ਤੇ ਚੌਹਾਂ ਦਿਨਾਂ ਤੱਕ ਹੈਗਾ ਆਪਣਾ ਗਰੰਟੀ, ਚੈੱਕ ਪਾਸ ਕਰ ਫੋਨ ਕਰ ਦੇ ਬਸ।
ਹਾਂਜੀ, ਠੀਕ ਆ। ਠੀਕ ਆ ਜੀ।
ਹਾਂ
ਆਹੀ ਪੰਜ ਹੀ ਆ ਵੀਰ ਕੋਲ, ਤੇ ਜਿਨ੍ਹਾਂ ਚ ਦੋ ਤੋਕੜਾਂ ਗੱਭਣਾਂ ਤੇ ਦੋ ਤੋਕੜਾਂ ਤੇ ਇੱਕ ਤਾਜੀ ਸੂਈ।
ਹਾਂਜੀ।
ਆ ਕੇ ਆਪਣੀ ਤਸੱਲੀ।